ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਨੇ, ਗੱਬਣਾਂ ਨੇ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰਿਓ ਵੀਡੀਓ we and ਤਾਈਂ ਜ਼ਰੂਰ ਵੇਖਿਓ ਜੀ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਬਾਬਾ ਜੀ।
ਕੀ ਹਾਲ ਚਾਲ ਕੁਲਜਿੰਦਰ ਵੀਰੇ?
ਠੀਕ ਠਾਕ ਬਾਬਾ ਜੀ, ਤੁਸੀਂ ਸੁਣਾਓ ਜੀ?
Welcome ਆ ਤੇਰਾ ਭਰਾ ਸਾਡੇ ਨਗਰ 'ਚ ਪਹੁੰਚਣ ਲਈ।
ਬਿਲਕੁਲ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਵੀ, ਤੁਸੀਂ ਮਿਲਾਉਂਦੇ ਹਨਾ ਵੀਰੇ।
ਹਾਂਜੀ ਹਾਂਜੀ।
ਤਾਂ ਬਾਕੀ ਵੀਰ ਜੀ ਅੱਜ ਵੀ ਆਪਣੇ ਕੋਲੇ ਆ ਗਈਆਂ ਵੈੜਾਂ ਹਨਾ ਜੀ?
ਹਾਂਜੀ, ਇੱਕ ਸੂਈ ਹੈ, ਦੋ ਗੱਬਣਾ ਮੈਡਮ।
ਦੋ ਗੱਬਣਾਂ ਨੇ।
ਹਾਂਜੀ ਹਾਂਜੀ।
ਤਾਂ ਵੀਰ ਜੀ ਆਪਣਾ ਐਡਰੈਸ ਦੱਸ ਦਈਏ ਹਨਾ ਜੀ।
ਐਡਰੈਸ, ਨਾਮ ਮੇਰਾ ਸਰਵਣ ਸਿੰਘ, ਫਾਦਰ ਸਰਦਾਰ ਦਲਬੀਰ ਸਿੰਘ, ਪਿੰਡ ਸੋਹਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਧਾਰੀਵਾਲ।
ਹਾਂਜੀ, ਠੀਕ ਹੈ ਜੀ। ਹਾਂਜੀ,
ਫੋਨ ਨੰਬਰ ਹੈਗਾ ਜੀ 7837740668।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਵੀਡੀਓ ਵੀ ਐਂਡ ਤਾਈਂ ਜ਼ਰੂਰ ਵੇਖਿਓ। ਬਾਕੀ ਜੋ ਬਾਬਾ ਜੀ ਦੱਸਦੇ ਉਹੀ ਨਿਕਲੂਗਾ, ਕਿਉਂਕਿ ਇੱਕ ਤਾਂ ਇਹ ਆਪਣੇ ਨਗਰ ਤੇ ਏਰੀਆ ਦੇ ਵਪਾਰੀਆਂ ਵੀਰਾਂ ਦੇ ਆਪਣੇ ਪ੍ਰਧਾਨ ਸਾਹਿਬ ਨੇ। ਕੋਈ ਵੀ ਕਿਸੇ ਵੀਰ ਨੂੰ ਪਸ਼ੂ ਮਾੜਾ ਚੰਗਾ ਪੈਂਦਾ, ਬਾਬਾ ਜੀ ਹੁਣੀ ਹੱਲ ਆਪ ਖੁਦ ਕਰਾਉਂਦੇ ਆ। ਤੇ ਜਿਹੜਾ ਆਪ ਦਾ ਕੰਮ ਆ ਉਹ ਤਾਂ ਬਾਬਾ ਜੀ ਲੈਵਲ ਤੇ ਪੂਰੇ ਫੁੱਲ ਲੈਵਲ ਤੇ ਸਾਫ ਸੁਥਰਾ ਕੰਮ ਆ ਗਿਆ ਹਨਾ ਜੀ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ। ਤਾਂ ਗਲਤ ਵਪਾਰ ਨਹੀਂ ਕਰਦੇ ਹਨਾ ਜੀ।
ਗਲਤ ਨਹੀਂ ਵਪਾਰ ਕਰਨਾ, ਨਹੀਂ ਕਰਨਾ, ਬਿਲਕੁਲ ਬਿਲਕੁਲ।
ਬਿਲਕੁਲ ਜੀ।
ਹਾਂਜੀ,
ਤਾਂ ਬਾਕੀ ਬਾਬਾ ਜੀ ਦੇ ਨਾਲ ਵੀ ਵੀਰ ਜੀ ਹੁਣੀ ਆ, ਉਹਨਾਂ ਦਾ ਪੋਸਟਰ ਲੱਗਾ ਵਾ ਜਿਹੜੇ ਨਾਲ ਵੀਰ ਬਾਬਾ ਜੀ ਨੇ ਮੈਂਬਰ ਆਪਣੇ।
ਇਹ ਆਪਣੇ ਮੈਂਬਰ ਆ ਸਾਰੇ ਵੀਰੇ, ਠੀਕ ਹੈ।
ਤਾਂ ਬਿਲਕੁਲ ਜੀ। ਤਾਂ ਕੋਈ ਵੀ ਕਿਸੇ ਵੀ ਵੀਰ ਦੀ ਕੋਈ ਸਾਈ ਦੀ ਪ੍ਰੋਬਲਮ ਪੈਂਦੀ ਆ, ਉਹ ਬਾਬਾ ਜੀ ਕੋਲ ਹੱਲ ਕਰਾ ਲੈਂਦੇ ਆ, ਸਾਈ ਉਹਨਾਂ ਨੂੰ ਵਾਪਸ ਯਾਨੀ ਕਿ।
ਬਾਕੀ ਕੁਲਜਿੰਦਰ ਵੀਰ ਜੀ, ਮੈਂ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ।
ਹਾਂਜੀ
ਮੈਂ ਅੱਗੇ ਵੀ ਤੁਹਾਡੀ ਵੀਡੀਓ ਪਿੱਛੇ ਜੋ ਸਪਰਾਵੀ ਬਣੀ, ਮੈਂ ਉੱਥੇ ਵੀ ਬੋਲਿਆ ਸੀ ਕਿ ਜਿਹੜੀ ਤੁਹਾਡੇ ਚੈਨਲ ਤੇ ਵੀਡੀਓ ਪੈਂਦੀ ਹੈ, ਮੈਂ ਉਹਦਾ ਹੱਲ ਕਰਾ ਸਕਦਾ।
ਹਾਂਜੀ, ਉਹਦਾ ਹੱਲ ਬਿਲਕੁਲ ਬਿਲਕੁਲ ਜੀ,
ਵੀਰੇ ਮੈਂ ਸਾਰਿਆਂ ਦਾ ਠੇਕਾ ਨਹੀਂਗਾ, ਠੀਕ ਹੈ।
ਬਿਲਕੁਲ ਬਿਲਕੁਲ
ਪਤਾ ਗੱਲ ਹੈ ਯਾਰ, ਮੈਂ ਵੀ ਪਰਿਵਾਰ ਵਾਲਾ, ਬੱਚਿਆਂ 'ਚ ਵੀ ਬਹਿਣਾ ਹੁੰਦਾ।
ਬਿਲਕੁਲ।
ਮੇਰਾ ਭਰਾ ਫੋਨ ਤੇ ਫੋਨ ਕਰੀ ਜਾਂਦੇ, ਸਾਡੇ ਇਹਨੇ ਪੈਸੇ ਮਾਰ ਲਏ, ਉਹਨੇ ਮਾਰ ਲਏ। ਵੀਰੇ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਸਿਰਫ ਮੈਂ ਤੁਹਾਡੇ ਚੈਨਲ ਦੀ ਜ਼ਿੰਮੇਵਾਰੀ ਲਈ ਆ।
ਇੰਨਾ ਨਹੀਂ ਆ। ਨਹੀਂ ਬਾਬਾ ਜੀ, ਤੁਸੀਂ ਇਹ ਗੱਲ ਜ਼ਿੰਮੇਵਾਰੀ ਲਈ ਤੁਸੀਂ ਬਿਲਕੁਲ। ਤਾਂ ਮੈਂ ਵੀ ਇਹੀ ਬੇਨਤੀ ਕਰਦਾ ਹੁੰਦਾ ਕਿ ਵੀਰੇ ਮੇਰੇ ਆਪ ਦੇ ਚੈਨਲ 'ਤੇ ਤੁਸੀਂ 1000 2000 ਸਾਈ ਕਿਤੇ ਵੀ ਪਾਉਂਦੇ ਹੋ, ਉਹ ਤੋਂ ਬੇਚਿੰਤਕ ਹੋਏ ਸਾਈ ਪਾਇਆ ਕਰੋ।
ਹਾਂਜੀ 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 ਹਾਂਜੀ।
ਜੇ ਕੋਈ ਤੁਹਾਡੀ ਸਾਈ ਮਾਰੂਗਾ ਉਹਦੇ ਆਪਾਂ ਜ਼ਿੰਮੇਵਾਰ ਆ ਹਨਾ ਜੀ।
ਮੈਂ ਖੜਾ ਇੱਥੇ।
ਬਿਲਕੁਲ ਖੜੇ ਹਾਂ ਆਪਾਂ। ਬਾਕੀ ਕਿਸੇ ਵੀ ਹੋਰ ਚੈਨਲ 'ਤੇ ਤੁਸੀਂ ਪਸ਼ੂ ਦੀ ਜੋ ਖਰੀਦ ਕਰਦੇ ਹੋ, ਉਹ ਤੁਹਾਡਾ ਆਪਣਾ ਉਹਨਾਂ ਨਾਲ ਹਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਬਾਕੀ ਵੀਰੋ ਕੰਮ ਸਾਫ ਸੁਥਰਾ ਹੀ ਲੰਮਾ ਟਾਈਮ ਚੱਲਦਾ ਵਾ ਸੱਚਾਈ ਦਾ ਜੀ, ਤਾਂ ਹੀ ਬਰਕਤ ਰਹਿੰਦੀ ਹੈ ਨਾ ਬਾਬਾ ਜੀ।
ਹਾਂਜੀ ਬਿਲਕੁਲ ਬਿਲਕੁਲ ਵੀਰ ਜੀ।
ਤਾਂ ਅੱਜ ਵੀ ਬਾਬਾ ਜੀ ਆਪਣੇ ਕੋਲੇ ਤਿੰਨ ਵੈੜਾਂ ਹਨਾ ਜੀ।
ਤਿੰਨ ਵੜਾ ਵੀਰੇ।
ਠੀਕ ਆ। ਤਾਂ ਬਾਬਾ ਜੀ ਕਰੀਏ ਸ਼ੁਰੂ ਹਨਾ, ਦੱਸੀ ਨਾ ਮੇਰੇ ਡਿਟੇਲ ਸਾਰੀ। ਆ ਪਹਿਲੇ ਨੰਬਰ ਤੇ ਵੈੜ ਬਾਬਾ ਜੀ, ਇਹਦੇ ਬਾਰੇ ਦੱਸ ਦਿਓ।
ਵੀਰੇ ਪਹਿਲਾ ਸੂਆ, ਚਾਰ ਦੰਦ, ਅੱਜ ਸਵੇਰ ਦੀ ਸੂਈ ਹੈ।
ਪਹਿਲਾ ਸੂਆ, ਠੀਕ, ਚਾਰ ਦੰਦ ਆ ਜੀ, ਅੱਜ ਸਵੇਰ ਦੀ।
ਹਾਂਜੀ, ਠੀਕ ਹੈ।
ਠੀਕ ਆ ਜੀ। ਤਾਂ ਬਾਕੀ ਵੀਰ ਜੀ ਕਿਵੇਂ ਕੱਦ ਕਾਠ ਵੀ ਸੋਹਣਾ, ਬਰੀਡ ਵੀ ਫੁੱਲ ਆ, ਤੇ ਥਣਾਂ ਦੀ ਤੇ ਲੇਵੇ ਦੀ ਕੁਆਲਿਟੀ ਵੀ ਚੰਗੀ ਟੋਪ ਕਲਾਸ ਆ ਗਈ। ਠੀਕ ਆ। ਤਾਂ ਖੋਲੋ ਵੀਰ ਜੀ। ਚਵਾਈ ਕਿਵੇਂ ਆ ਵੀਰੇ, ਵਧੀਆ ਨਿਕਲੀ ਵੀਰ ਜੀ?
ਮੈਂ ਕਹਿਣਾ ਵੀਰ ਜੀ ਇੱਕ ਨੰਬਰ, ਕੋਈ ਇਹ ਨਾ ਸਮਝੇ ਕਿ ਤੇਰਾ ਚੋਈ ਦੀ ਸਵੇਰ ਦੀ, ਮੈਂ 4 ਕਿਲੋ ਬੋਲਾ ਕੱਢਿਆ ਜਿਹਦਾ।
ਕੱਢਿਆ। ਠੀਕ ਹੈ, ਠੀਕ ਹੈ ਜੀ, ਬਿਲਕੁਲ।
ਠੀਕ ਹੈ ਵੀਰੇ। ਹਾਂਜੀ,
ਤਾਂ ਵੇਖੋ ਵੀਰਿਓ, ਪਹਿਲਾਂ ਹੀ ਸੂਆ ਵੈੜ ਆ ਗਈ ਆ। ਤਾਂ ਲੇਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰੂਗੀ। ਬਰੀਡ ਵੀ ਫੁੱਲ ਆ, ਥਣ ਚੰਗਾ ਸਪੈਸ਼ਲ ਲੱਗਿਆ ਵੀਰਿਓ। ਤਾਂ ਕੱਦ ਕਾਠ ਵੀ ਬਹੁਤ ਸੋਹਣਾ ਵੈੜ ਦਾ।
ਬੱਚੇ ਦਾ ਕਰਦੀ ਕੁਲਜਿੰਦਰ।
ਹਾਂਜੀ, ਬੱਚੇ ਦਾ ਫਿਰ ਪਸ਼ੂ ਤੇ ਕਰਦਾ। ਤਾਂ ਵੀਰਿਓ ਤੁਸੀਂ ਆਓਗੇ ਚੱਲ ਕੇ ਦੂਰੋਂ, ਤੁਸੀਂ ਆ ਵੈੜਾਂ ਨਹੀਂ ਛੱਡ ਕੇ ਜਾਂਦੇ। ਇਹ ਫੁੱਲ ਬਰੀਡ ਆ, ਨਵਾਂ ਪਸ਼ੂ ਆ ਜੀ। ਠੀਕ ਹੈ ਜੀ। ਬੱਚਿਆਂ ਨੇ ਕੀ ਪਾਲਿਆ ਬਾਬਾ ਜੀ?
ਵੀਰੇ ਵੱਛਾ ਵਾ,
ਵੱਛਾ ਗਿਆ ਜੀ,
ਚੋਬਰ ਆ ਗਿਆ ਚੋਬਰ।
ਚੁੱਪ। ਤਾਂ ਵੇਖੋ ਵੀਰਿਓ, ਥੋੜਾ ਡਰਦੀ ਹੈ ਵੈੜ, ਸੋਹਣੀ ਵੈੜ ਆ ਵੀਰਿਓ। ਕਿਆ ਬਾਤ ਹੈ। ਆ ਬੱਚਾ ਆ ਗਿਆ ਜੀ।
ਹਾਂਜੀ ਹਾਂਜੀ, ਬਾਕੀ ਨਾੜੂ ਚੈੱਕ ਕਰਾ ਦਿਓ ਕੁਲਜਿੰਦਰ ਭਾਜੀ, ਕੋਈ ਇਹ ਨਾ ਥੋੜੀ ਭਾਈ ਤੂੰ ਵਿਖਾ ਬਾਊ।
ਠੀਕ ਹੈ ਜੀ, ਠੀਕ, ਹਾਂਜੀ ਬਿਲਕੁਲ ਬਿਲਕੁਲ।
ਅੱਛਾ
ਠੀਕ ਹੈ ਜੀ, ਠੀਕ ਹੈ ਜੀ। ਹਾਂ, ਗਿੱਲੇ ਨਾੜੂ ਤੇ ਆ ਜੀ, ਤਾਜੀ ਸੂਈ ਆ।
ਹਾਂਜੀ, ਪਿਓ ਗਿੱਲਾ ਨਾੜੂ ਉਦਾਂ ਹੀ ਪਾਣੀ ਜੀ।
ਠੀਕ ਹੈ ਜੀ। ਤਾਂ ਵੇਖੋ ਵੀਰੋ, ਫੁੱਲ ਬਰੀਡ ਵੈੜ ਆ, ਕੱਦ ਕਾਠ ਵਾਲੀ ਆ, ਸੋਹਣੇ ਲੇਵੇ ਵਾਲੀ ਆ ਜੀ। ਥਣ ਥੁਣ ਬਹੁਤ ਸੋਹਣੀ ਵੈੜ ਆ, ਬਿਲਕੁਲ।
ਹਾਂਜੀ, ਬਾਕੀ ਠੰਡੀ ਠੰਡੀ ਵੀਰੇ, ਇਹ ਨਹੀਂ ਹੈਗੀ, ਬਹੁਤ ਠੰਡੀ ਵੱਛੀ।
ਬਰੀਡ ਵੀ ਬਹੁਤ ਆ।
ਹਾਂਜੀ
ਮੇਨ ਗੱਲ ਹੁੰਦੀ ਥਣ ਭਾਂਡਾ, ਥਣ ਵੀ ਚੰਗਾ ਗੁਲਾਬੀ ਗੁਲਾਬੀ ਆ ਗਿਆ ਵੀਰਿਓ। ਤਾਂ ਬਾਬਾ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋਣੀ ਹੁਣ?
ਕੁਲਜਿੰਦਰ, ਲਾਲ ਗੋਦੀਆਂ 'ਚ ਪਛਾਣੇ ਜਾਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਹੈਂ ਕੀ ਮੁੱਲ ਕਰਾਂ, ਤੂੰ ਹੀ ਕਰ ਇਹਦਾ ਅੱਜ ਮੁੱਲ।
ਨਹੀਂ ਬਰੀਡ ਆ ਜੀ, ਮੁੱਲ ਹੀ ਕੋਈ ਨਹੀਂ ਜੀ ਹੀਰੇ ਦਾ ਤਾਂ।
ਹੈਂ ਕੁਲਜਿੰਦਰ, ਇੱਕ ਪੰਜ ਦੀ ਵੈੜ ਦੇ ਦਈਏ।
ਬਿਲਕੁਲ। ਇੱਕ ਪੰਜ ਦੀ, ਠੀਕ ਆ, ਕਰ ਦਿਓ ਮਾਨਤਾਨ ਵਿੱਚੋਂ ਜੀ।
ਹਾਂਜੀ ਕੁਲਜਿੰਦਰ, ਪੰਜ ਹੀ ਡਾ ਦੇ, ਪੂਰੇ ਲੱਖ ਦੇ ਦਈਏ ਕਿ ਕਰਾਉਣਾ ਹੀ ਮਾਨਤਾਨ
ਪੂਰੇ ਲੱਖ ਦੀ, ਠੀਕ ਹੈ ਜੀ। ਤਿੰਨ ਛੱਡ ਦਈਏ ਬਾਬਾ ਜੀ, 97,000 ਦੀ।
ਕੁਲਜਿੰਦਰ?
ਹਾਂਜੀ
ਹਾਂ ਨਾ ਜਿਹੜੀ ਦੇ ਹੀ ਦੇਣੀ ਵੱਛੀ ਦੇ ਦਈਏ ਫਿਰ ਅੱਜ, ਪਾ ਦਈਏ ਪਟਾਕੇ।
ਹਾਂਜੀ ਹਾਂਜੀ ਹਾਂਜੀ, ਉੱਡਦੀਆਂ ਵਾਲੇ ਰੇੜਾ ਪਾ ਦਿਓ, ਪਾ ਦਿਓ ਜੀ।
ਹਾਂ ਨਾ 90,000 ਦੀ।
ਪੂਰੇ 90 ਦੀ, ਕਿਆ ਬਾਤ ਹੈ ਜੀ।
ਹਾਂ ਨਾ 90,000 ਦੀ। ਮੇਰਾ ਭਰਾ ਬਾਅਦ ਚ ਮੈਨੂੰ ਪਰੇਸ਼ਾਨ ਨਾ ਕਰਨ ਵੀ ਬਾਰ-ਬਾਰ ਫੋਨ ਲਾ ਕੇ ਕਹਿਣਗੇ ਨਹੀਂ ਇੰਨੇ ਦੀ ਓਨੇ ਦੀ, ਇਹ ਹਾਂ ਨਾ ਇਹ 90 ਦੀ।
ਤਾਂ ਬਿਲਕੁਲ 90 ਦੀ। ਤਾਂ ਵੇਖੋ ਵੀਰਿਓ, ਫੁੱਲ ਬਰੀਡ ਵੈੜ ਆ, ਕੋਈ 1-5 ਲੱਖ ਨਹੀਂ, 90,000 ਦੀ ਹੋ ਜੂ। ਥਣ ਥੁਣ ਐ ਚੰਗਾ ਸਪੈਸ਼ਲ ਲੱਗਿਆ। ਤਾਂ ਬਾਕੀ ਵੀਰਿਓ ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ ਹੋ, ਤੁਸੀਂ ਵੈੜ ਨਹੀਂ ਛੱਡ ਕੇ ਜਾਂਦੇ ਜੀ। ਬਹੁਤ ਸੋਹਣੀ ਵੈੜ ਆ ਜੀ। ਠੀਕ ਆ ਜੀ, 90,000 ਦੀ। ਬਾਕੀ ਕੋਈ ਫੋਨ ਲਾਵੇ ਬਾਬਾ ਜੀ, ਉਹ ਜੂ ਛੋਟ ਛੱਪਾ ਹੈ ਨਹੀਂ ਕਰਦਾ ਹੈ ਨਹੀਂ, ਕੋਈ ਨਾ ਕਰਦੇ ਮਾਨਤਾਨ।
ਮੈਂ ਕਹਿਣਾ ਕਰ ਦਾਂਗੇ ਕੁਲਜਿੰਦਰ, ਕਰ ਦਾਂਗੇ। ਹਾਂਜੀ ਬਾਕੀ ਵੇਖ ਬੱਚੇ ਵੇਖ
ਬਿਲਕੁਲ ਬਹੁਤ ਸੋਹਣੀ ਵੈੜ ਆ ਬਾਬਾ ਜੀ, ਹੀਰਾ ਜੀ, ਟੌਪ ਕਲਾਸ ਆ ਜੀ। ਠੀਕ ਆ ਜੀ, ਦੂਜੇ ਨੰਬਰ ਤੇ ਆ ਗਈ ਜੀ। ਕਿਆ ਬਾਤ ਹੈ, ਚੰਗੀ ਕਿ ਵੀਰੇ ਨੇ ਸਾਂਭੀ ਆ ਜੀ ਵੈੜ, ਕੱਦ ਹੀ ਬਹੁਤ ਆ ਜ਼ਿਆਦਾ, ਫੁੱਲ ਕੱਦ ਕਾਠ ਆ ਵੀਰਿਓ,
ਦੂਜੇ ਨੰਬਰ ਤੇ ਦੂਜਾ ਸੂਆ, ਦੂਜਾ ਸੂਆ ਵੀਰੇ 6 ਫੁੱਟ ਹਾਈਟ ਆ ਵੈੜ ਦੀ, 6 ਫੁੱਟ ਹਾਈਟ ਆ ਵੈੜ ਦੀ।
6 ਫੁੱਟ ਆ ਲੈ, ਕੋਈ ਸ਼ੱਕ ਨਹੀਂ।
ਠੀਕ ਹੈ, ਦੂਜਾ ਸੂਆ ਵੀਰੇ ਇਹਦੇ ਆ 25 ਨੂੰ ਦਿਨ ਪੂਰੇ ਆ, ਆ 25 ਤਰੀਕ ਨੂੰ ਦਿਨ ਦੇ ਪੂਰੇ ਆ।
ਬਿਲਕੁਲ ਬਿਲਕੁਲ। 25 ਤਰੀਕ ਨੂੰ। ਹਾਂਜੀ ਠੀਕ ਹੈ ਜੀ।
ਠੀਕ ਹੈ, ਤੇ 24-25 ਕਿਲੋ ਦੁੱਧ ਇਹਨੇ ਪਹਿਲਾਂ ਨੇ ਪਾਇਆ ਵਾ, ਇਹ ਫਾਰਮ ਚੋਂ ਲਿਆ ਬੱਚਾ ਵੀ।
ਹਾਂਜੀ, 24 ਤੋਂ 25 ਲੀਟਰ। ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਇਹ ਵੀ ਫਾਰਮ ਚੋਂ ਲਈ ਹੈ। ਠੀਕ ਹੈ ਵੀਰੇ,
ਤਾਂ ਇਹਦਾ ਕਿਸੇ ਵੀਰੇ ਨੇ ਵੀ ਵੇਖੋ ਵੀਰੋ ਚੰਗੀ ਸੇਵਾ ਕੀਤੀ, ਬੇਸ਼ੱਕ ਕੈਮਰੇ 'ਚ ਛੋਟੀ ਲੱਗਦੀ ਹੋਵੇ, ਪਰ ਵੀਰਿਓ ਫੁੱਲ ਕੱਦ ਕਾਠ ਆ ਜੀ, ਫੁੱਲ ਇਹਨੂੰ ਕਹਿ ਦਈਏ।
ਲੈ
ਥਣ ਵੀ ਚੰਗਾ ਸਪੈਸ਼ਲ ਲੱਗਿਆ।
ਲੈ ਬੂਤੋ ਬੂਤੋ ਲਓ, ਬਾਹਰ ਬਾਹਰ ਬਾਹਰ
ਕੀ ਬਾਤ ਹੈ ਜੀ। ਤੇ ਬਾਬਾ ਜੀ, ਇਹ ਦਿਨ ਕਿੰਨੇ ਰਹਿੰਦੇ ਆ ਜੀ?
ਆ 25 ਨੂੰ ਦਿਨ ਪੂਰੇ ਆ ਵੀਰੇ ਦੇ।
25 ਤਰੀਕ ਨੂੰ।
ਹਾਂਜੀ ਹਾਂਜੀ,
ਠੀਕ ਹੈ ਜੀ। ਤਾਂ ਵੇਖੋ ਵੀਰੇ, ਫੁੱਲ ਕੱਦ ਕਾਠ ਵਾਲੀ ਵੈੜ, ਵੱਡੀ ਵੈੜ, ਤੇ 25 ਤਰੀਕ ਨੂੰ ਕਿਵੇਂ ਬਾਬੇ ਨੇ ਦੱਸਿਆ ਦਿਨ ਪੂਰੇ ਹੁੰਦੇ ਆ।
ਪੂਰੇ ਪੂਰੇ ਬਿਲਕੁਲ। ਬਾਕੀ ਬਹੁਤ ਜ਼ਿਆਦਾ ਠੰਡੀ ਠੰਡੀ ਵੱਛੀ ਵੀਰੇ। ਇਹ ਖਿਲਾਰ ਕਾਲੀ ਖਿਲਾਰ।
ਕੱਦ ਕਾਠ ਹੀ ਇਕੱਲੇ ਵੱਜੀ ਵੀ ਫੱਬੂ ਫੱਬਦੀ ਆ ਜੀ, ਹਨਾ ਥਣ ਵੀ ਬਿਲਕੁਲ।
ਮੈਂ ਕਹਿਣਾ ਭਾਜੀ ਗੁਰਦਾਸਪੁਰ ਤੇ ਅੰਮ੍ਰਿਤਸਰ ਜ਼ਿਲ੍ਹੇ 'ਚ ਐਡੀ ਵੱਛੀ ਨਹੀਂ ਹੋਣੀ।
ਕੀ ਬਾਤ, ਸਿਰਾ ਵੈੜ ਆ ਜੀ।
ਠੀਕ ਹੈ,
ਵੇਖੋ ਵੀਰੇ, ਬੇਲ ਵੇਖੋ, ਕੱਦ ਕਾਠ ਚੈੱਕ ਕਰ ਲਓ, ਤਾਂ ਬਰੀਡ
ਲੈ ਪੁੱਤ ਮੋੜ ਕੇ ਓਏ
ਲੈ ਜੀ।
ਕਰ ਲਾ, ਛੱਡ ਛੱਡ ਐਨ ਮੇਰਾ ਕਹ
ਕੀ ਬਾਤ, ਬਹੁਤ ਸੋਹਣੀ ਵੈੜ ਆ। ਲੈ ਆਓ ਬਾਈ,
ਮੇਰਾ ਕੱਦ ਤੁਸੀਂ ਵੇਖ ਲਓ, ਵੈੜ ਦਾ ਕੱਦ ਵੇਖ ਲਓ।
ਨਾ ਫੁੱਲ ਕੱਦ ਕਾਠ ਦੀ ਵੈੜ ਆ।
ਠੀਕ ਹੈ,
ਬਿਲਕੁਲ
ਬਹੁਤ ਹੀ ਜ਼ਿਆਦਾ ਵੱਡੀ।
ਬਿਲਕੁਲ।
ਠੀਕ ਹੈ, ਦੋਵਾਂ ਜ਼ਿਲ੍ਹਿਆਂ 'ਚ ਨਹੀਂ ਵੈੜ ਇਦਾਂ ਦੀ ਲੱਭਣੀ।
ਨਹੀਂ, ਵੱਡੀ ਫੁੱਲ ਸਾਈਜ਼ ਆ ਜੀ।
ਠੀਕ ਹੈ, ਆਪਾਂ ਕੋਈ ਫੁਕਰੀ ਨਹੀਂ ਮਾਰਦੇ।
ਨਹੀਂ ਜੀ, ਕੋਈ ਲਾਗੇ ਪਸ਼ੂ ਦੇ ਵੀਰੇ ਤੁਸੀਂ ਚੱਲ ਕੇ ਆਓਗੇ, ਤੁਸੀਂ ਮੁੜ ਕੇ ਨਹੀਂ ਜਾਂਦੇ।
ਠੀਕ ਹੈ
ਤਾਂ ਸੋਹਣੀ ਵੈੜ ਆ ਜੀ, ਦਿਨ ਜ਼ਰੂਰ ਖੜਦੀ ਆ। ਚਲੋ ਸਾਂਭ ਛੱਡ ਕੇ ਬਾਬਾ ਜੀ ਨੇ ਮੁੱਲ ਜਾਇਜ਼ ਹੀ ਜਾਣ ਦੇਣਾ ਇਹਦਾ ਵੀ। ਠੀਕ ਹੈ ਜੀ। ਤਾਂ ਬਾਬਾ ਜੀ, ਇਹਦਾ ਮੁੱਲ ਕੀ ਕਰ ਦੇਣਾ ਜੀ?
ਕੁਲਜਿੰਦਰ, ਕਿੰਨਾ ਕਰੀਏ ਤੂੰ ਦੱਸ ਦੇ। ਕਾਲੀ ਫੜੀ
ਕਰ ਦਿਓ ਜਾਇਜ਼ ਜੀ ਇਹ ਵੀ, ਸਾਂਭ ਛੱਡ ਕੇ।
ਹੈ ਸਾਹ ਛੱਡ ਕੇ ਦਈਏ।
ਹਾਂਜੀ
ਕੁਲਜਿੰਦਰ 90 ਦੀ ਦਈਏ ਵੈੜ, 90 ਦੀ ਦੇ ਦਈਏ ਕਿ ਜਾਂ ਲੱਗਦੀ ਆ ਮਹਿੰਗੀ ਇਹਦੇ
ਹਾਂਜੀ, 90 ਦੀ। ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਹੈ
ਫੁੱਲ ਕੱਦ ਕਾਠ ਵਾਲੀ ਆ, ਫਿਰ ਰਿਕਾਰਡ ਵੀ ਚੰਗਾ ਇਹਦਾ ਦੱਸਦੇ ਪਏ।
ਕਰਾ ਮਾਨ ਕੁਲਜਿੰਦਰਾ ਜੀ ਯਾਰ।
ਤਿੰਨ ਛੱਡ ਦਈਏ ਬਾਬਾ ਜੀ, 87,000 ਦੀ।
87 ਦੀ ਕੁਲਜਿੰਦਰ 80,000 ਦੀ ਵੈੜ ਦੇਣੀ ਆ।
ਹਾਂਜੀ, ਠੀਕ ਹੈ ਜੀ।
ਜਿਹੜਾ ਭਰਾ ਚੱਲ ਕੇ ਆਊਗਾ 5000 ਰੁਪਏ ਛੋੜ, ਹਾਂ ਨਾ ਹੀ ਵਛੀ 75,000 ਦੀ।
ਬਿਲਕੁਲ। 75,000 ਦੀ ਸਿਰਾ।
ਠੀਕ ਹੈ, ਸਿਰਫ ਸਾਂਭ ਛੱਡਦੀ ਆ।
ਬਿਲਕੁਲ ਬਿਲਕੁਲ
ਜੇ ਵਛੀ 4 ਦਿਨ ਸਾਂਭ ਲਈਏ, ਵਛੀ 1,20,000 ਦਾ ਹੱਕ ਰੱਖਦੀ ਆ।
ਬਿਲਕੁਲ ਜੀ।
ਹਾਂਜੀ, ਰੱਖਦੀ ਆ ਕਿ ਨਹੀਂ ਰੱਖਦੀ?
ਐਨ ਕੱਦ ਕਾਠ ਨਹੀਂ, ਸੋਹਣੀ ਹੈ ਜੀ, ਬਰੀਡ ਆ ਜੀ।
ਠੀਕ ਹੈ, ਬਾਕੀ ਤੁਸੀਂ ਵੇਖੋ ਪ੍ਰਿੰਟ ਵੇਖੋ ਕਿ ਕੋਈ ਇੱਕ ਐ ਵੀ ਦੱਸ ਦੇ ਵੈੜ ਚ ਹੈਗਾ।
ਬਿਲਕੁਲ ਬਿਲਕੁਲ। ਨਹੀਂ ਜੀ, ਬਾਕੀ ਬਿਲਕੁਲ।
ਠੀਕ ਹੈ,
ਤਾਂ ਵੇਖੋ ਵੀਰੇ, ਉਹ ਕੱਦ ਕਾਠ, ਲੇਵਾ, ਲੇਵੇ ਦੀਆਂ ਸਫਾਈਆਂ, ਦਿਨ ਜ਼ਰੂਰ ਖੜਦੀ ਆ। ਬਾਕੀ ਹਾਂ ਨਾ ਜਿਹੜੀ ਆ 75,000 ਦੀ,
80 ਚੋਂ 5000 ਛੋੜ ਕਹਤਾ।
75।
ਠੀਕ ਹੈ, ਤੇ
ਤਾਂ ਬਾਬਾ ਜੀ, ਕਿਦਾਂ ਜੇ ਕੋਈ ਆ ਵੈੜਾਂ ਦਾ ਜੋੜਾ ਪਾਲੂਗਾ ਕੋਈ ਵੀਰ, ਕਿਦਾਂ ਸ਼ੌਕੀਨ ਵੀਰ ਕਈ ਹਨਾ ਕਹਿੰਦੇ ਵੀ ਹਾਂ ਕਰ ਦਿਓ।
ਘਰ ਦਾ ਥੋੜਾ ਬਹੁਤਾ ਜ਼ਿਆਦਾ ਫਰਕ ਨਹੀਂ। ਮੈਂ ਹੱਕ ਹੀ ਕਿਹਦਾ ਰੱਖਦਾ ਹੀ, ਤੁਹਾਨੂੰ ਪਤਾ ਮੇਰੇ ਆਦਤ ਦਾ, ਮੇਰਾ ਕੰਮ ਹੀ ਸਾਫ ਸੁਥਰਾ, ਆਪਾਂ ਨੂੰ ਜ਼ਿਆਦਾ ਲਾਲਚ ਨਹੀਂ ਹੈਗਾ ਕਿ ਮੈਂ 2-4 ਹਜ਼ਾਰ ਦਾ ਵੰਜਾਰਾ, ਮੈਂ ਇਹ ਨਹੀਂ ਵੀ 10-10 20-20 ਹਜ਼ਾਰ ਕੱਢਣ ਵਾਲਾ।
ਬਿਲਕੁਲ। ਨਹੀਂ, ਬਿਲਕੁਲ ਜੀ, ਬਿਲਕੁਲ ਬਾਬਾ ਜੀ, ਤਾਂ ਹੀ ਵਿਕਦਾ ਜੀ ਪਸ਼ੂ ਵੀ, ਤਾਂ ਹੀ ਵਿਕਦਾ।
ਠੀਕ ਹੈ, ਕਿਉਂਕਿ ਆਪਣਾ ਮਾਲ ਡੇਲੀ ਵਿਕਦਾ। ਠੀਕ ਹੈ ਨਾ, ਰੂਟੀਨ 'ਚ ਵਿਕਦਾ। ਹਾਂਜੀ,
ਹਾਂਜੀ। ਤੀਜੇ ਨੰਬਰ ਤੇ ਆ ਗਈ ਵੈੜ ਜੀ,
ਤੀਜੇ ਨੰਬਰ ਤੇ ਦੂਜਾ ਸੂਆ ਜੇ ਵੀਰ ਜੀ, ਗੱਭਣ ਵੈੜ ਇਹ ਵੀ।
ਦੂਜਾ ਸੂਆ, ਗੱਭਣ ਆ ਜੀ। ਠੀਕ ਆ ਜੀ।
ਹਾਂਜੀ ਹਾਂਜੀ,
ਇਹ ਕਿੰਨੇ ਦਿਨ ਲੈ ਜੂ ਬਾਬਾ ਜੀ?
ਇਹ ਦਿਨ 4-5 ਦਿਨ ਲੈ ਜਾਏਗੀ ਵੀਰੇ।
4-5 ਦਿਨ।
ਹਾਂਜੀ, ਬਹੁਤ ਜ਼ਿਆਦਾ ਵੈੜ ਭੰਨੀ ਹੈ।
ਥਾਂ ਸੋਹਣਾ ਥਣ ਥੁਣ ਲੱਗਿਆ ਇਹਨੂੰ ਵੀ।
ਹਾਂ ਲੋ, ਬਹੁਤ ਜ਼ਿਆਦਾ ਬੰਨੀ ਵੈੜ।
ਬਿਲਕੁਲ, ਵੇਖੋ ਵੀਰੇ ਥਣਾਂ ਦੀ ਕੁਆਲਿਟੀ, ਬਹੁਤ ਪਿਆਰਾ ਥਣ ਲੱਗਿਆ। ਤਾਂ ਹੈ ਵੀ ਰਾਜੀ। ਸੂਆ ਕਿੰਨਵਾਂ ਜੀ ਪਹਿਲਾਂ?
ਦੂਜਾ, ਦੂਜਾ।
ਦੂਜਾ ਸੂਆ।
ਮੈਂ ਪਹਿਲਾਂ ਕਹਿ ਕੇ ਵੇਖ ਲਓ, ਆਪਾਂ ਝੂਠ ਨਹੀਂ ਬੋਲਣਾ।
ਬਿਲਕੁਲ ਬਿਲਕੁਲ।
ਸੂਆ ਦੂਜਾ ਵਾ।
ਦੂਜਾ ਸੂਆ।
ਹਾਂਜੀ।
ਤੋਰ ਦਿਓ ਜੀ। ਤਾਂ ਵੇਖੋ ਵੀਰਿਓ, ਲੇਵੇ ਲੂਵੇ ਦੀ ਇਹ ਵੀ ਕਾਫੀ ਸਾਫ਼ ਆ।
ਅਜੇ ਤਾਂ ਬਹੁਤ ਠੰਡੀ ਠੰਡੀ ਵੱਛੀ ਹੈ।
ਹਾਂਜੀ, ਅੱਛਾ ਸੀਲ ਆ।
ਬਹੁਤ ਜ਼ਿਆਦਾ ਕਿ ਮੈਂ ਤੁਹਾਨੂੰ ਕਹਿਣਾ ਬਹੁਤ ਜ਼ਿਆਦਾ ਸੀ ਵੱਛੀ ਵੇਖੋ ਬਨ ਅਜੇ ਵੇਖੋ।
ਠੀਕ ਹੈ ਜੀ। ਕੀ ਬਾਤ ਹੈ। ਬਿਲਕੁਲ।
ਠੀਕ ਹੈ, ਬਹੁਤ ਰਿਕਾਰਡ ਤੋੜੇਗੀ ਬੰਨਣ ਵਾਲੇ।
ਆ ਬਣੂਗੀ ਤਾਂ ਬਹੁਤ ਹੈ ਜੀ, ਹਨਾ ਜੀ?
ਹਾਂਜੀ ਹਾਂਜੀ, ਠੀਕ ਹੈ। ਬਾਕੀ ਕੋਈ ਛੋਟੀ ਨਾ ਸਮਝੇ, ਵੱਛੀ ਵੱਡੀ ਹੈ।
ਨਹੀਂ, ਵੱਡੀ ਵੱਡੀ ਸਹੀ।
ਹਾਂਜੀ, ਇਹ ਵੀ ਫੁੱਲ ਵੱਡੀ ਹੈ।
ਬਿਲਕੁਲ, ਪਸ਼ੂ ਸੀਸ ਲੱਗ ਹੋਵੇ ਜੀ ਤਾਂ ਇਹ ਹੈ ਕਿ ਕੋਈ ਵੀਰਾ ਚਾਰ ਪੰਜ ਸੂਏ ਚੋ ਕੇ ਫਿਰ ਵੇਚ ਲੈਂਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ, ਸਾਫ ਸੁਥਰੇ ਪਸ਼ੂ ਵੇਖੋ ਤੇ ਫਿਰ ਹੈਗਾ।
ਹਾਂ, ਠੰਡੀ ਸੀਲ ਆ ਫਿਰ। ਬਾਬਾ ਜੀ, ਇਹਦਾ ਮੁੱਲ ਕੀ ਕਰ ਲੈਣਾ ਜੀ?
Kuljinder, ਕਿੰਨਾ ਕਰੀਏ ਮੁੱਲ?
ਜਾਣ ਦਿਓ ਵੀ ਜਾਇਜ਼ ਜੀ, ਹਨਾ ਜੀ?
ਹੈਂ, ਜਾਈ ਜਾਂਦੀ ਹੈ, 65 ਦੀ ਦੇ ਦਈਏ।
ਜਾਇਜ਼ ਹੀ ਜਾਣ ਦਿਓ। ਤਿੰਨ ਛੱਡੀਏ, 62,000 ਦੀ ਬਾਬਾ ਜੀ ਜਾਣ ਦਿਓ।
Kuljinder, 60 ਦੀ ਜਾਂਦੀ ਯਾਰ, ਜਾ ਕੇ ਕੋਈ ਵਪਾਰੀ ਭਰਾ ਜੇ ਲਊਗਾ ਤੇ ਵੇਚ ਲੂਗਾ।
ਕਿਆ ਬਾਤ। ਬਿਲਕੁਲ, ਵੇਖੋ ਵੀਰੋ, 60,000 ਦੀ ਵੈੜ ਆ।
ਹੈਂ,
ਥਣ ਥੁਣ ਦੀ ਵੀ ਬਹੁਤ ਚੰਗੀ ਆ, ਬਹੁਤ ਸੋਹਣੀ ਵੈੜ ਆ। 1000 ਹੋਰ ਛੱਡ ਦਿਓ 60 ਚੋਂ ਬਾਬਾ ਜੀ।
ਇੱਕ ਹੋਰ ਛੱਡ ਯਾਰ, ਤੂੰ ਖੁਸ਼ ਚਾਹੀਦਾ। ਠੀਕ, ਜਾਣ ਦੇ।
58,000 ਦੀ, ਹੈ ਨਾ ਜੀ? ਠੀਕ ਹੈ ਜੀ। ਅੱਜ ਭਾਵੇਂ ਬਚੇ ਕੋਈ ਨਾ, ਪਰ ਇਹ ਜਾਨ ਦੇਣੀ ਆ ਉੱਡਦੀਆਂ ਵਾਲਿਆ।
ਠੀਕ ਹੈ, ਕੋਈ ਚੱਕਰ ਮੈਂ ਕਿਹਾ ਗੱਲ ਹੀ ਕੋਈ ਨਹੀਂ, ਜੋ ਕਹਤਾ ਯਾਰ ਕਹਤਾ ਹੀ।
ਤਾਂ ਵੇਖੋ ਵੀਰੋ, ਐਂਡਲਾ ਪੀਸ ਸੀ, ਪਰ ਰੇਟ ਬਿਲਕੁਲ ਜਾਇਜ਼ ਕਰਾਤਾ, 58,000 ਦੀ। ਬਹੁਤ ਸੋਹਣੀ ਵੈੜ ਆ, ਥਣ ਤੁਹਾਨੂੰ ਐ ਚੰਗਾ ਲੱਗਿਆ। ਤਾਂ ਬਾਕੀ ਤਿੰਨ ਪਸ਼ੂ ਨੇ ਬਾਬਾ ਜੀ ਕੋਲ, ਤਿੰਨਾਂ ਦੇ ਬਾਬਾ ਜੀ ਨੇ ਰੇਟ ਜਾਇਜ਼ ਕੀਤੇ ਆ। ਇੱਕ ਸੂਈ ਆ ਵੀਰਿਓ, ਦੋ ਗੱਬਣਾਂ ਨੇ। ਤਾਂ ਤੁਸੀਂ ਦੂਰੋਂ ਚੱਲ ਕੇ ਆਓਗੇ, ਤੁਸੀਂ ਮੁੜ ਕੇ ਨਹੀਂ ਜਾਂਦੇ, ਕਿਉਂਕਿ ਸੋਹਣੇ ਪਸ਼ੂ ਨੇ, ਬਰੀਡ ਵਾਲੇ ਨੇ ਵੀਰਿਓ, ਕੱਦ ਕਾਠ ਵੀ ਸੋਹਣੇ ਨੇ। ਬਾਕੀ ਫੋਨ ਤੁਸੀਂ ਜ਼ਰੂਰ ਬਾਬਾ ਜੀ ਲਾ ਲਿਓ, ਮਾਨ ਤਾਨ ਛੋੜ ਛੱਪਾ ਹੋ ਜੂ, ਹਨਾ ਜੀ?
ਹਾਂ, ਜ਼ਰੂਰ ਹੋਏਗਾ।
ਬਿਲਕੁਲ ਜੀ। ਤਾਂ ਬਾਬਾ ਜੀ, ਐਡਰੈਸ ਇੱਕ ਵਾਰੀ ਆਪਣਾ ਦੱਸ ਦਈਏ।
ਨਾਮ ਸਰਵਣ ਸਿੰਘ, ਪਿਤਾ ਸਰਦਾਰ ਦਲਬੀਰ ਸਿੰਘ, ਪਿੰਡ ਸੋਹਲ, ਜ਼ਿਲ੍ਹਾ ਗੁਰਦਾਸਪੁਰ, ਹਾਂਜੀ, ਤਹਿਸੀਲ ਧਾਰੀਵਾਲ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ। ਫੋਨ ਨੰਬਰ ਬਾਬਾ ਜੀ ਬੋਲ ਦਿਓ।
ਹਾਂਜੀ, ਫੋਨ ਨੰਬਰ ਹੈਗਾ ਜੀ 7837740668।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।